ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਅੱਜ ਅਸੀਂ ਪਹੁੰਚੇ ਹਾਂ ਇਤਿਹਾਸਿਕ ਸਥਾਨ ਬਾਬਾ ਗੁਰਦਿੱਤਾ ਜੀ, kartarpur ਸਾਹਿਬ। ਤੁਹਾਨੂੰ ਪਿਛਲੀ ਵਾਰ ਵੀ ਇੱਕ ਗੁਰਧਾਮ ਦੀ ਯਾਤਰਾ ਕਰਵਾਈ ਸੀ, ਚੌਪੜ ਸਾਹਿਬ, ਤੇ ਹੁਣ ਇਸ ਸਮੇਂ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਬਾਬਾ ਗੁਰਦਿੱਤਾ ਜੀ। ਇਸ ਸਥਾਨ ਤੇ ਬਾਬਾ ਗੁਰਦਿੱਤਾ ਜੀ ਸੰਗਤਾਂ ਨੂੰ ਦਰਸ਼ਨ ਦਿਆ ਕਰਦੇ ਸਨ, ਬਚਨ ਕਰਿਆ ਕਰਦੇ ਸਨ ਤੇ ਗੁਰੂ ਨਾਲ ਜੋੜਿਆ ਕਰਦੇ ਸਨ। ਬਾਬਾ ਗੁਰਦਿੱਤਾ ਜੀ ਦਾ ਜਨਮ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਨਾਨਕ ਦੇ ਘਰ ਮਾਤਾ ਦਮੋਦਰੀ ਜੀ ਦੇ ਕੁੱਖੋਂ ਹੋਇਆ। ਆਪ ਜੀ ਦਾ ਕੱਦ ਕਾਠ, ਸਰੀਰ ਸਵਰੂਪ ਗੁਰੂ ਨਾਨਕ ਸਾਹਿਬ ਵਰਗਾ ਸੀ। ਆਪ ਜੀ ਦਾ ਵਿਆਹ ਬਟਾਲਾ ਸ਼ਹਿਰ ਦੇ ਵਿੱਚ ਕੀਤਾ ਗਿਆ। ਆਪ ਜੀ ਦੇ ਦੋ ਸੁਪੁੱਤਰ ਹੋਏ, ਧੀਰਮਲ ਤੇ ਗੁਰੂ ਹਰ ਰਾਏ ਸਾਹਿਬ। ਆਪ ਜੀ ਨੇ ਚੌਥੀ ਜੰਗ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਲੜਦੇ ਲੜਦੇ ਪੈਂਦੇ ਖਾਂ ਦੇ ਜਰਨੈਲ ਅਸਮਾਨ ਖਾਨ ਨੂੰ ਮਾਰਿਆ। ਗੁਰੂ ਸਾਹਿਬ ਦੇ ਆਪ ਬਹੁਤ ਹੀ ਅਜੀਜ਼ ਸੀ। ਜਿਸ ਤਰ੍ਹਾਂ ਗੁਰੂ ਸਾਹਿਬ ਕਿਹਾ ਕਰਦੇ ਸੀ, ਆਪ ਉਸੇ ਤਰ੍ਹਾਂ ਹੀ ਮੰਨਿਆ ਕਰਦੇ ਸੀ। ਗੁਰਬਾਣੀ ਵਿੱਚ ਲੀਨ ਰਹਿਣਾ, ਇਸੇ ਸਥਾਨ ਤੇ ਆ ਕੇ ਬਹੁਤ ਦੇਰ ਆਪ ਜੀ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ ਔਰ ਮਿਹਰ ਦੀ ਨਜ਼ਰ ਕੀਤੀ। ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਗੰਗ ਸਾਹਿਬ ਤੋਂ ਨਾਲ ਦੀ ਜੋ ਰਸਤਾ ਜਾਂਦਾ ਕਾਹਲਵਾਂ ਰੋਡ, ਉਸ ਰੋਡ ਤੋਂ ਕਰੀਬ 1 ਕਿਲੋਮੀਟਰ ਦੂਰ ਖੂਹ ਮੱਲੀਆਂ ਤੇ ਸਥਿਤ ਹੈ। ਇਸ ਸਥਾਨ ਨੂੰ ਬਾਬਾ ਗੁਰਦਿੱਤਾ ਜੀ ਦੀ ਚਰਨ ਛੋਹ ਪ੍ਰਾਪਤ ਹੈ। ਬਾਬਾ ਗੁਰਦਿੱਤਾ ਜੀ ਦਾ ਸਰੂਪ, ਨੈਣ ਨਕਸ਼, ਕੱਦ ਕਾਠ ਗੁਰੂ ਨਾਨਕ ਜੀ ਨਾਲ ਮਿਲਦੇ ਸੀ। ਬਾਬਾ ਜੀ ਗੁਰੂ ਪਿਤਾ ਦੇ ਕੰਮਾਂ ਵਿੱਚ ਹੱਥ ਵਟਾਉਂਦੇ ਸੀ ਅਤੇ ਸੇਵਾ ਸਿਮਰਨ ਵਿੱਚ ਸਮਾਂ ਸਫਲ ਕਰਦੇ। ਬਾਬਾ ਜੀ ਦੀ ਸ਼ਾਦੀ ਬਟਾਲੇ ਦੇ ਭਾਈ ਰਾਮੇ ਦੀ ਸਪੁੱਤਰੀ ਨੰਤੀ ਰਾਜ ਕੌਰ ਜੀ ਨਾਲ ਹੋਈ। ਆਪ ਦੇ ਸਪੁੱਤਰ ਬਾਬਾ ਧੀਰਮਲ ਅਤੇ ਗੁਰੂ ਹਰ ਰਾਏ ਜੀ ਸਨ। ਬਾਬਾ ਗੁਰਦਿੱਤਾ ਜੀ ਗੁਰੂ ਨਾਨਕ ਜੀ ਦੇ ਘਰ ਦੇ ਉੱਚੇ ਸੁੱਚੇ ਕਹਿਣੀ ਕਰਨੀ ਵਾਲੇ ਪ੍ਰਚਾਰਕ ਅਤੇ ਆਪਣੇ ਪਿਤਾ ਗੁਰੂ ਹਰਗੋਬਿੰਦ ਜੀ ਨਾਲ ਜੰਗਾਂ ਵਿੱਚ ਜੂਝਣ ਵਾਲੇ ਬਲੀ ਯੋਧੇ ਸਨ। ਬਾਬਾ ਗੁਰਦਿੱਤਾ ਜੀ ਕਰਤਾਰਪੁਰ ਨਿਵਾਸ ਦੌਰਾਨ ਕਈ ਵਰੇ ਇਸ ਬੇਰੀ ਹੇਠ ਆ ਕੇ ਬਿਰਾਜਦੇ ਅਤੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਦੇ, ਗੁਰਬਾਣੀ ਦਾ ਉਪਦੇਸ਼ ਦੇ ਕੇ ਤਿੰਨੇ ਤਾਪ ਦੂਰ ਕਰਕੇ ਸ਼ੁਭ ਮਨੋਕਾਮਨਾਵਾਂ ਪੂਰੀਆਂ ਕਰਦੇ। ਅੱਜ ਵੀ ਇਸ ਅਸਥਾਨ ਤੇ ਜੋ ਸ਼ਰਧਾ ਸਿਦਕ ਨਾਲ ਸੇਵਾ ਸਿਮਰਨ ਅਤੇ ਦਰਸ਼ਨ ਕਰਦੇ ਹਨ, ਉਹ ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਹਨ ਅਤੇ ਆਪ ਮੁਹਾਰੇ ਹਿਰਦੇ ਵਿੱਚੋਂ ਗਾ ਉੱਠਦੇ ਹਨ, ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋਈ ਵਰ ਦਿੱਤਾ ਜੀ। ਹੁਣ ਤੁਸੀਂ ਦਰਸ਼ਨ ਕੀਤੇ ਆ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਪ੍ਰੋਗਰਾਮ ਬਹੁਤ ਵਧੀਆ ਲੱਗਾ ਹੋਵੇਗਾ। ਹੋਰ ਗੁਰਧਾਮਾਂ ਦੇ ਦਰਸ਼ਨਾਂ ਲਈ ਦੇਖਦੇ ਰਹੋ ਚੈਨਲ sanjha mudda।